हेलो हेलो, यहाँ से तो आ रही है।
ਤੇ aam admi party ਦੀ ਜਿੱਤ ਹੋ ਚੁੱਕੀ ਹੈ, ਪੂਰੀ ਤਰੀਕੇ ਦੇ ਨਾਲ ਐਲਾਨ ਦਿੱਤਾ ਗਿਆ ਹੈ। aam admi party ਨੇ ਚੋਣ ਦੰਗਲ ਜਿਹੜਾ ਹੈ ਜਿੱਤ ਲਿਆ ਹੈ। ਲੁਧਿਆਣਾ ਦੇ ਲੋਕਾਂ ਦੇ ਵੱਲੋਂ ਆਪਣਾ ਸਰਤਾਜ Sanjeev Arora ਨੂੰ ਚੁਣ ਲਿਆ ਗਿਆ ਹੈ ਅਤੇ Sanjeev Arora ਦੇ ਘਰ ਦੇ ਵਿੱਚ, ਨਾ ਸਿਰਫ ਉਹਨਾਂ ਦੇ ਘਰ ਦੇ ਵਿੱਚ, ਪੂਰੇ aam admi party ਦੇ ਵਿੱਚ ਜਸ਼ਨ ਦਾ ਮਾਹੌਲ। aam admi party ਨੇ ਜਿੱਤ ਹਾਸਲ ਕਰ ਲਈ ਹੈ। ਚੌਦਾਂ ਗੇੜ ਦੀ ਜਿਹੜੀ ਚੌਦਾਂ ਰਾਊਂਡ ਦੀ ਵੋਟਾਂ ਦੀ ਗਿਣਤੀ ਚੱਲ ਰਹੀ ਸੀ, ਉਹ ਪੂਰੀ ਤਰੀਕੇ ਦੇ ਨਾਲ ਮੁਕੰਮਲ ਹੋ ਚੁੱਕੀ ਹੈ ਅਤੇ ਐਲਾਨ ਦਿੱਤੇ ਗਏ ਨੇ ਜੇਤੂ Sanjeev Arora. ਦੱਸਦੇ ਕਿ ਇਸ ਵਕਤ aam admi party ਦੇ ਖੇਮੇ ਦੇ ਵਿੱਚ ਜਸ਼ਨ ਦਾ ਮਾਹੌਲ, ਲੋਕ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸਦੇ ਕਿ ਪਹਿਲਾਂ ਤੋਂ ਹੀ ਜਿੱਤ ਦਾ ਐਲਾਨ ਕਰਨ ਤੋਂ ਪਹਿਲਾਂ ਤੋਂ ਹੀ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਦਾਅਵਾ ਠੋਕ ਦਿੱਤਾ ਗਿਆ ਸੀ ਕਿ aam admi party ਦੇ ਉਮੀਦਵਾਰ Sanjeev Arora ਜਿਹੜੇ ਨੇ ਉਹਨਾਂ ਦੇ ਵੱਲੋਂ ਜਿੱਤ ਹਾਸਲ ਕੀਤੀ ਜਾਏਗੀ। ਅਤੇ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਹੀ ਉਹਨਾਂ ਦੇ ਵੱਲੋਂ ਦਾਅਵਾ ਠੋਕ ਕੇ ਮੂੰਹ ਮਿੱਠਾ ਕਰਾਇਆ ਗਿਆ ਅਤੇ ਇੱਕ ਦੂਜੇ ਨੂੰ ਲੱਡੂ ਖਵਾ ਕੇ ਜਿਹੜਾ ਹੈ ਉਹਨਾਂ ਦੇ ਵੱਲੋਂ ਇਹ ਜਿੱਤ ਦੀ ਖੁਸ਼ੀ ਜਿਹੜੀ ਹੈ ਮਨਾਈ ਗਈ ਹੈ। ਖੁੱਲੀਆਂ ਨੇ ਉਮੀਦਵਾਰਾਂ ਦੀ ਕਿਸਮਤ ਦਾ ਪਿਟਾਰਾ ਖੁੱਲ ਚੁੱਕਿਆ ਹੈ ਅਤੇ aam admi party ਦੇ ਉਮੀਦਵਾਰ Sanjeev Arora ਜਿਹੜੇ ਨੇ ਉਹ ਜਿੱਤ ਚੁੱਕੇ ਨੇ। ਪੈਂਤੀ ਹਜ਼ਾਰ ਇੱਕ ਸੌ ਉਨਾਸੀ ਵੋਟਾਂ ਉਹਨਾਂ ਨੂੰ ਹਾਸਲ ਹੋਈਆਂ ਨੇ। ਦਸ ਹਜ਼ਾਰ ਦੀ ਲੀਡ ਦੇ ਨਾਲ ਉਹਨਾਂ ਨੂੰ ਜਿੱਤ ਹਾਸਲ ਹੋਈ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਸੀ, ਜਿਸ ਤਰੀਕੇ ਦੇ ਨਾਲ ਸ਼ੁਰੂ ਤੋਂ ਹੀ ਆਪਾਂ ਕਹਿ ਰਹੇ ਸੀ ਕਿ aam admi party ਦੀ ਜਿੱਤ ਲਗਭਗ ਤੈਅ ਹੈ, ਲੇਕਿਨ ਇਸ ਪੂਰੇ ਜਿਮਨੀ ਚੋਣ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇੱਕ ਹੀ ਚੀਜ਼ ਦਿਲਚਸਪ ਨਜ਼ਰ ਆਈ ਹੈ, congress ਅਤੇ ਬੀਜੇਪੀ ਦੇ ਵਿਚਾਲੇ ਜਿਹੜਾ ਕੰਪੀਟੀਸ਼ਨ ਦੇਖਣ ਨੂੰ ਮਿਲਿਆ, ਜਿਹੜੀ ਇੱਕ ਦੂਜੇ ਦੇ ਵਿਚਾਲੇ ਟਕਰਾਅ ਦੇਖਣ ਨੂੰ ਮਿਲੀ, ਕਿਉਂਕਿ ਕਦੇ congress ਅੱਗੇ ਚੱਲ ਰਹੀ ਸੀ ਤਾਂ ਕਦੇ ਬੀਜੇਪੀ ਇੱਕ ਦੋ ਵਾਰ ਜਿਹੜੀ ਹੈ ਅੱਗੇ ਗਈ ਸੀ, ਤਾਂ ਇਸ ਦੇ ਕਰਕੇ ਇਹ ਦਿਲਚਸਪ ਰਿਹਾ ਦੇਖਣਾ। ਲੇਕਿਨ aam admi party ਦੇ ਵੱਲੋਂ ਜਿੱਤ ਹਾਸਲ ਕਰ ਲਈ ਗਈ ਤੇ ਕਿਆਸਾ ਸ਼ੁਰੂ ਤੋਂ ਹੀ ਲਗਾਈ ਜਾ ਰਹੀ ਸੀ, ਕਿਉਂਕਿ Sanjeev Arora ਦੇ ਵੱਲੋਂ ਬੜ੍ਹਤ ਪਹਿਲੇ ਰਾਊਂਡ ਤੋਂ ਹੀ ਬਣਾ ਕੇ ਰੱਖੀ ਗਈ ਸੀ ਤੇ ਪਹਿਲੇ ਰਾਊਂਡ ਤੋਂ ਲੈ ਕੇ ਦੱਸਦੇ ਕਿ ਪੂਰੀ ਤਰੀਕੇ ਦੇ ਨਾਲ ਅਖੀਰ ਤੱਕ ਲੀਡ ਉਹਨਾਂ ਦੇ ਵੱਲੋਂ ਬਣਾਈ ਗਈ ਅਤੇ ਹਰ ਰਾਊਂਡ ਦੇ ਨਾਲ ਉਹਨਾਂ ਦੀ ਲੀਡ ਜਿਹੜੀ ਹੈ ਵੱਧਦੀ ਗਈ। Sanjeev Arora ਦੇ ਵੱਲੋਂ ਜਿੱਤ ਹਾਸਲ ਕਰ ਲਈ ਗਈ ਹੈ ਤੇ ਪੂਰੇ ਚੌਦਾਂ ਰਾਊਂਡ ਜਿਹੜੇ ਨੇ ਕੰਪਲੀਟ ਕਰ ਲਏ ਗਏ ਨੇ। ਚੌਦਾਂ ਰਾਊਂਡ ਦੀ ਗਿਣਤੀ ਜਿਹੜੀ ਹੈ ਮੁਕੰਮਲ ਹੋ ਚੁੱਕੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਸ ਵਕਤ aam admi party ਦੇ ਦਫ਼ਤਰ ਦੇ ਵਿੱਚ, aam admi party ਦੇ ਖੇਮੇ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਜਸ਼ਨ ਦਾ ਮਾਹੌਲ ਜਿਹੜਾ ਹੈ ਬਣਿਆ ਹੋਇਆ ਹੈ। aam admi party ਦੇ ਉਮੀਦਵਾਰ Sanjeev Arora ਦੇ ਵੱਲੋਂ ਬਾਜੀ ਮਾਰ ਲਈ ਗਈ ਹੈ ਅਤੇ ਸਰਤਾਜ ਬਣ ਚੁੱਕੇ ਨੇ ਇਸ ਜਿਮਨੀ ਚੋਣ ਦੇ। ਲੋਕਾਂ ਦੇ ਵੱਲੋਂ, ਲੁਧਿਆਣਾ ਦੇ ਲੋਕਾਂ ਦੇ ਵੱਲੋਂ Sanjeev Arora ਨੂੰ ਆਪਣਾ ਸਰਤਾਜ ਜਿਹੜਾ ਹੈ ਚੁਣਿਆ ਗਿਆ ਹੈ। ਭੰਗੜਾ ਪਾਉਂਦੇ ਹੋਏ, ਮੂੰਹ ਮਿੱਠਾ ਕਰਾਉਂਦੇ ਹੋਏ, ਇੱਕ ਦੂਜੇ ਨੂੰ ਜਿਹੜਾ ਹੈ ਵਧਾਈ ਦਿੰਦੇ ਹੋਏ ਲੋਕ ਨਜ਼ਰ ਆ ਰਹੇ ਨੇ। aam admi party ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਇਸ ਵਕਤ ਦੇਖੀ ਜਾ ਸਕਦੀ ਹੈ ਤੇ ਲੁਧਿਆਣੇ ਦੇ ਵਿੱਚ ਇਹ ਜਸ਼ਨ ਦਾ ਮਾਹੌਲ।
ਤੇ ਚੋਣ ਦੰਗਲ ਦੇ ਵਿੱਚ ਇਹ ਜਿਹੜੀ ਹੈ ਜਿੱਤ ਹਾਸਲ ਕਰ ਲਈ ਗਈ ਹੈ Sanjeev Arora ਦੇ ਵੱਲੋਂ। aam admi party ਦੇ ਉਮੀਦਵਾਰ ਨੇ ਪੈਂਤੀ ਹਜ਼ਾਰ ਇੱਕ ਸੌ ਉਨਾਸੀ ਵੋਟਾਂ ਹਾਸਲ ਕੀਤੀਆਂ ਨੇ। ਦੱਸਦੇ ਕਿ ਉਮੀਦਵਾਰਾਂ ਦੀ ਧੜਕਣਾਂ ਜਿਹੜੀਆਂ ਨੇ ਵਿੱਚ ਵਿਚਾਲੇ ਤੇਜ਼ ਹੋਏ ਸੀ, ਲੇਕਿਨ aam admi party ਦੇ ਸਮਰਥਕਾਂ ਨੂੰ, aam admi party ਦੇ ਵਰਕਰਾਂ ਨੂੰ ਕਿਤੇ ਨਾ ਕਿਤੇ ਅਹਿਸਾਸ ਸੀ ਕਿ ਲੁਧਿਆਣੇ ਦੇ ਵਿੱਚ Sanjeev Arora ਦੇ ਵੱਲੋਂ ਬਾਜੀ ਮਾਰੀ ਜਾਏਗੀ। ਇਸੇ ਦੇ ਕਰਕੇ ਉਹਨਾਂ ਦੇ ਵੱਲੋਂ ਪਹਿਲਾਂ ਹੀ ਜਿੱਤ ਦਾ ਦਾਅਵਾ ਜਿਹੜਾ ਹੈ ਠੋਕ ਦਿੱਤਾ ਗਿਆ ਸੀ। ਤੁਸੀਂ ਦੇਖਿਆ ਸੀ ਕਿਸ ਤਰੀਕੇ ਦੇ ਨਾਲ ਪਹਿਲਾਂ ਹੀ ਜਿੱਤ ਤੋਂ ਪਹਿਲਾਂ ਹਜੇ ਦੋ ਤੋਂ ਤਿੰਨ ਰਾਊਂਡ ਬਾਕੀ ਸੀ, ਤਿੰਨ ਚਾਰ ਰਾਊਂਡ ਜਿਹੜੇ ਨੇ ਬਾਕੀ ਸੀ, ਉਦੋਂ ਹੀ ਉਹਨਾਂ ਦੇ ਵੱਲੋਂ ਮੂੰਹ ਮਿੱਠਾ ਕਰਾਇਆ ਜਾਣ ਲੱਗਿਆ ਸੀ, ਲੱਡੂ ਵੰਡਣ ਲੱਗਿਆ ਸੀ ਤੇ ਭੰਗੜੇ ਪਾ ਕੇ ਆਪਣੀ ਖੁਸ਼ੀ ਨੂੰ ਜ਼ਾਹਰ ਕੀਤਾ ਗਿਆ ਸੀ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ aam admi party ਦੀ ਜਿੱਤ ਜਿਹੜੀ ਹੈ ਉਹ ਪੱਕੀ ਹੈ ਤੇ ਉਸੇ ਤਰੀਕੇ ਦੇ ਨਾਲ ਹੋਇਆ। ਦਸ ਹਜ਼ਾਰ ਦੀ ਬੜ੍ਹਤ ਦੇ ਨਾਲ ਉਹਨਾਂ ਦੇ ਵੱਲੋਂ ਇਹ ਜਿੱਤ ਜਿਹੜੀ ਹੈ ਹਾਸਲ ਕੀਤੀ ਗਈ ਹੈ। ਸਾਰੇ ਚੌਦਾਂ ਰਾਊਂਡ ਦੀ ਗਿਣਤੀ ਮੁਕੰਮਲ ਹੋ ਚੁੱਕੀ ਹੈ। ਜਿਮਨੀ ਚੋਣ ਦੀ ਜੰਗ Sanjeev Arora ਨੇ ਜਿੱਤੀ ਹੈ ਤੇ ਲੁਧਿਆਣੇ ਦੇ ਲੋਕਾਂ ਦੇ ਵੱਲੋਂ aam admi party ਤੇ ਇੱਕ ਵਾਰ ਫਿਰ ਤੇ ਭਰੋਸਾ ਜਤਾਇਆ ਗਿਆ ਹੈ। ਤੇ ਗੁਰਪ੍ਰੀਤ ਗੋਗੀ ਦੇ ਮੌਤ ਤੋਂ ਬਾਅਦ ਜਿਹੜਾ ਹੈ ਇਹ ਸੀਟ ਖਾਲੀ ਹੋਈ ਸੀ, ਇਸ ਦੇ ਕਰਕੇ ਇਲੈਕਸ਼ਨ ਕਰਾਇਆ ਗਿਆ ਤੇ ਇਸ ਦੇ ਵਿੱਚ ਇੱਕ ਵਾਰ ਫਿਰ ਤੋਂ aam admi party ਦੇ ਉਮੀਦਵਾਰ ਤੇ ਲੁਧਿਆਣਾ ਦੇ ਲੋਕਾਂ ਨੇ ਆਪਣਾ ਭਰੋਸਾ ਜਤਾਇਆ ਹੈ। ਤੇ ਜਦੋਂ ਆਪਾਂ ਗੱਲ ਕਰੀਏ ਪਹਿਲੇ ਰਾਊਂਡ ਤੋਂ ਹੀ ਲਗਾਤਾਰ ਜਿਹੜਾ ਹੈ ਅੱਗੇ ਚੱਲ ਰਹੇ ਸੀ, ਜਦੋਂ ਗਿਆਰ੍ਹਵੇਂ ਰਾਊਂਡ ਦੀ ਗੱਲ ਆਈ ਸੀ ਉਦੋਂ ਵੀ Sanjeev Arora ਅੱਗੇ ਚੱਲ ਰਹੇ ਸੀ। ਤੁਹਾਨੂੰ ਦੱਸਦੇ ਚੱਲਦੇ ਹਾਂ ਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਦੀ ਜਿਹੜੀ ਵੋਟਾਂ ਦੀ ਗਿਣਤੀ ਹੈ ਉਹ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋ ਗਈ ਸੀ ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜਾ ਹੈ ਸ਼ੁਰੂਆਤ ਤੋਂ ਹੀ ਉਹਨਾਂ ਦੇ ਵੱਲੋਂ ਬੜ੍ਹਤ ਜਿਹੜੀ ਹੈ ਬਣਾਈ ਗਈ ਸੀ। ਪਹਿਲੇ ਗੇੜ ਦੇ ਵਿੱਚ ਯਾਨੀ ਕਿ ਪਹਿਲੇ ਰਾਊਂਡ ਦੇ ਵਿੱਚ Sanjeev Arora ਨੂੰ ਦੋ ਹਜ਼ਾਰ ਅੱਠ ਸੌ ਪੰਚਾਨਵੇਂ ਵੋਟਾਂ ਮਿਲੀਆਂ ਸੀ। ਸਾਡੇ ਸਹਿਯੋਗੀ ਕਮਲ ਕਪੂਰ ਸਾਡੇ ਨਾਲ ਜੁੜ ਚੁੱਕੇ ਨੇ ਤਮਾਮ ਜਾਣਕਾਰੀ ਦੇ ਨਾਲ। ਕਮਲ, aam admi party ਦੇ ਉਮੀਦਵਾਰ Sanjeev Arora ਨੇ ਜਿੱਤ ਹਾਸਲ ਕਰ ਲਈ ਹੈ। ਇਸ ਵਕਤ ਤੁਸੀਂ ਕਿੱਥੇ ਹੋ ਅਤੇ ਕੀ ਮਾਹੌਲ ਉੱਥੇ ਬਣਿਆ ਹੋਇਆ ਹੈ?
ਜੀ ਬਿਲਕੁਲ, ਉਸ ਲਈ ਦੱਸ ਦਈਏ ਕਿ aam admi party ਨੇ ਆਪਣੀ ਜਿਹੜੀ ਹੈ ਜਿੱਤ ਪੱਕੀ ਕਰ ਲਈ ਹੈ ਔਰ ਜਿਸ ਤਰ੍ਹਾਂ ਪਹਿਲਾਂ ਤੋਂ ਹੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਇਹ ਜਿਹੜੀ ਸੀਟ ਹੈਗੀ ਹੈ, ਜਿਮਨੀ ਚੋਣ ਹੈ, aam admi party ਦੇ ਹਿੱਸੇ ਆਏਗੀ ਔਰ ਉਹੀ ਆਪਾਂ ਨੂੰ ਰਿਜ਼ਲਟ ਜਿਹੜਾ ਦੇਖਣ ਨੂੰ ਮਿਲਿਆ ਕਿ aam admi party ਜਿਹੜੀ ਹੈ ਵੱਡੀ ਲੀਡ ਨਾਲ ਜਿੱਤਦੀ ਹੋਈ ਨਜ਼ਰ ਆਈ ਔਰ Sanjeev Arora ਵੱਲੋਂ ਜਿਹੜੀ ਹੈ ਇਹ ਜਿੱਤ ਹਾਸਿਲ ਕੀਤੀ ਗਈ ਹੈ। ਅੰਜਲੀ, ਦੱਸ ਦਈਏ ਕਿ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਨਾਲ ਜਿਹੜੀ ਇਹ ਲੀਡ congress ਦੇ ਨਾਲ ਇਹ ਲੀਡ ਸੀ, ਮੁਕਾਬਲਾ ਸੀਗਾ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੀ ਲੀਡ ਦੇ ਨਾਲ ਇਹ ਮੁਕਾਬਲਾ ਜਿਹੜਾ Sanjeev Arora ਨੇ ਜਿੱਤਿਆ ਹੈਗਾ। ਔਰ ਉਸ ਤੋਂ ਬਾਅਦ ਅਗਰ ਗੱਲ ਕਰੀਏ ਕਿ ਚੌਵੀ ਹਜ਼ਾਰ ਪੰਜ ਸੌ ਬਿਆਲੀ ਵੋਟਾਂ ਜਿਹੜੀਆਂ ਨੇ ਭਾਰਤ ਭੂਸ਼ਣ ਆਸ਼ੂ ਦੇ ਹਿੱਸੇ ਆਈਆਂ ਨੇ, congress ਦੇ ਹਿੱਸੇ ਆਈਆਂ ਨੇ ਔਰ ਗੁੱਟਬਾਜੀ ਜਿਹੜੀ ਹੈ ਸਾਫ਼ ਦਿਖਾਈ ਦੇ ਰਹੀ ਸੀ, ਜਿਹਦੇ ਕਰਕੇ ਲੱਗਦਾ ਕਿ ਇਹ ਜਿਮਨੀ ਚੋਣ ਵੀ congress ਜਿਹੜੀ ਹੈ ਆਪਣੇ ਹੱਥ ਤੋਂ ਕੱਢ ਬੈਠੀ ਹੈਗੀ। ਲੇਕਿਨ ਇੱਕ ਵੱਡੀ ਜਿੱਤ ਆਮ ਆਦਮੀ ਪਾਰਟੀ ਦੀ ਔਰ ਲੋਕਾਂ ਨੇ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਭਰੋਸਾ ਜਤਾਇਆ। ਅੰਜਲੀ।
ਬਿਲਕੁਲ ਕਮਲ, ਤੇ ਇਹ ਜਿੱਤ ਸ਼ੌਕਿੰਗ ਬਿਲਕੁਲ ਨਹੀਂ ਹੋਵੇਗੀ ਕਿਉਂਕਿ ਕਿਆਸਾ ਪਹਿਲਾਂ ਤੋਂ ਹੀ ਸੀ, ਪਤਾ ਹਰ ਕਿਸੇ ਨੂੰ ਲਗਭਗ ਸੀ, ਲੇਕਿਨ ਹਾਂ, ਇੱਕ ਚੰਗੀ ਖਬਰ ਕਿ ਜਿਸਨੇ ਜਿੰਨੀ ਲੀਡ ਦੇ ਨਾਲ ਜਿੱਤੀ ਹੈ, ਦਸ ਹਜ਼ਾਰ ਦੀ ਲੀਡ, ਇਹ ਇੱਕ ਕਾਫੀ ਚੰਗੀ ਖਬਰ ਹੈ ਆਮ ਆਦਮੀ ਪਾਰਟੀ ਦੇ ਲਈ।
ਜੀ ਬਿਲਕੁਲ, ਇਸੇ ਲਈ ਸਮਰਥਕ ਜਿਹੜੇ ਨੇ ਪਹਿਲਾਂ ਤੋਂ ਹੀ ਇੰਨੇ ਜ਼ਿਆਦਾ ਕੌਨਫੀਡੈਂਟ ਸੀਗੇ ਕਿ ਉਹਨਾਂ ਨੇ ਲੱਡੂ ਤੱਕ ਵੰਡ ਦਿੱਤੇ ਸੀਗੇ। ਇਸ ਵਕਤ ਮੈਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦਾ ਜਿਸ ਜਗ੍ਹਾ ਤੇ ਕਾਊਂਟਿੰਗ ਚੱਲ ਰਹੀ ਸੀਗੀ, ਇਹ ਸਾਰੀਆਂ ਤਸਵੀਰਾਂ ਨੇ ਜਿੱਥੇ ਗਿਣਤੀ ਕੀਤੀ ਜਾ ਰਹੀ ਸੀਗੀ, ਵੋਟਾਂ ਦੀ ਗਿਣਤੀ ਕੀਤੀ ਜਾ ਰਹੀ ਸੀ। ਖਾਲਸਾ ਇੱਥੇ ਭੰਗੜਾ ਪਾਇਆ ਗਿਆ, ਖੁਸ਼ੀ ਮਨਾਈ ਗਈ ਔਰ ਨਾਲ ਦੀ ਨਾਲ ਲੱਡੂ ਵੀ ਵੰਡੇ ਗਏ, ਲੱਡੂ ਵੰਡ ਕੇ ਜਿਹੜੀ ਆਪਣੀ ਜਿੱਤ ਦੀ ਖੁਸ਼ੀ ਮਨਾਈ ਗਈ। ਇੱਥੇ ਕਈ ਸਮਰਥਕ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਹੱਥਾਂ 'ਚ ਹਾਲੇ ਵੀ ਲਿਫਾਫੇ, ਲੱਡੂਆਂ ਦੇ ਲਿਫਾਫੇ ਨੇ, ਹਾਰ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਰੋਪੇ ਨੇ ਉਹ ਇਕੱਠੇ ਕੀਤੇ ਹੋਏ ਨੇ ਔਰ ਸਭ ਨੂੰ ਪਤਾ ਹੈ ਕਿ ਇਹ ਜਿੱਤ ਜਿਹੜੀ ਹੈਗੀ ਆ ਇਹਨਾਂ ਦੇ ਝੋਲੀ ਹੀ ਪੈਣੀ ਸੀਗੀ। ਲੱਗਦਾ ਸੀ ਜਿੱਤ ਆਪਣੀ ਝੋਲੀ ਪੈਣੀ।
ਬਿਲਕੁਲ, ਇਹ ਜਿੱਤ ਜਿਹੜੀ ਹੈ ਸਾਡੀ ਸ਼ੋਰ ਸੀਗੀ ਕਿ ਉਹ ਇੰਨੀ ਮਿਹਨਤ ਕੀਤੀ ਸੀ। ਅਰੋੜਾ ਸਾਹਿਬ ਬੜੇ ਜੈਨੂਅਨ ਬੰਦੇ ਨੇ ਔਰ ਐਮਐਲਏ ਇਲੈਕਸ਼ਨ ਤੇ ਖੜੇ ਨੇ, ਉਹਨਾਂ ਨੇ ਲੋਕਾਂ ਦੀ ਬੜੀ ਸੇਵਾ ਕੀਤੀ, ਹਰ ਇੱਕ ਚੀਜ਼ ਦਾ ਕੰਮ ਕੀਤਾ, ਲੋਕ ਸਾਰੇ ਉਹਨਾਂ ਨੂੰ ਬਹੁਤ ਪਿਆਰ ਕਰਦੇ। ਇਹ ਜਿੱਤ ਸਾਡੀ ਪੱਕੀ ਸੀ।
ਹੁਣ ਐਮਐਲਏ ਵੀ ਹੁਣ ਤਾਂ ਜਿਹੜੇ ਮੰਤਰੀ ਪਦ ਮਿਲੇਗਾ ਉਹਨਾਂ ਨੂੰ, ਜੋ ਵਾਅਦਾ ਹੋਇਆ।
ਬਿਲਕੁਲ, ਉਹਨਾਂ ਨੂੰ ਮੰਤਰੀ ਪਦ ਜੋ ਵਾਅਦਾ ਕੀਤਾ ਸੀਐਮ ਸਾਹਿਬ ਨੇ, ਉਹ ਜ਼ਰੂਰ ਮਿਲੇਗਾ ਜੀ।
ਤਾਂ Sanjeev Arora, ਅੰਜਲੀ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਦਾ ਕਿ ਇਕੱਲੇ ਵਿਧਾਇਕ ਨਹੀਂ ਬਣੇ, ਉਹਨਾਂ ਦੇ ਹਿੱਸੇ ਕੈਬਨਿਟ ਦੀ ਕੁਰਸੀ ਵੀ ਆਏਗੀ, ਕਿਉਂਕਿ ਜਿੱਦਾਂ ਸਮਰਥਕ ਖੁਸ਼ ਨੇ ਔਰ ਇਹੀ ਵਾਅਦਾ ਜਿਹੜਾ ਕੇਜਰੀਵਾਲ ਵੱਲੋਂ ਵੱਲੋਂ ਕੀਤਾ ਗਿਆ ਸੀਗਾ ਕਿ ਅਗਰ Sanjeev Arora ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਪਦ ਜਿਹੜਾ ਦਿੱਤਾ ਜਾਏਗਾ। ਜੀ
ਬਿਲਕੁਲ ਕਮਲ, ਤੇ ਹੁਣ ਇਹ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਇਹ ਮੰਤਰੀ ਦੀ ਕੁਰਸੀ ਜਿਹੜੀ ਹੈ ਕਿੰਨੀ ਜਲਦੀ ਦਿੱਤੀ ਜਾਂਦੀ ਹੈ ਤੇ ਕਿੰਨੀ ਜਲਦੀ ਇੱਕ ਵਾਰ ਫੇਰ ਤੋਂ Sanjeev Arora ਦੇ ਘਰ ਦੇ ਵਿੱਚ ਜਸ਼ਨ ਦਾ ਮਾਹੌਲ ਬਣੇਗਾ ਤੇ ਜਲਦੀ ਹੀ ਲੱਡੂ ਫੇਰ ਤੋਂ ਵੰਡੇਗਾ।
ਬਿਲਕੁਲ, ਲੱਡੂ ਤਾਂ ਦੇਖੋ ਮੈਂ ਤੁਹਾਨੂੰ ਦੱਸਦਾ ਦੋ ਘੰਟੇ ਪਹਿਲਾਂ ਤੋਂ ਹੀ ਵੰਡੇ ਜਾ ਰਹੇ ਸੀਗੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਭੰਗੜੇ ਪਾਏ ਜਾ ਰਹੇ ਸੀ। ਸਮਰਥਕ ਇੰਨੇ ਜ਼ਿਆਦਾ ਕੌਨਫੀਡੈਂਟ ਸੀਗੇ, ਉਹਨਾਂ ਨੂੰ ਪਤਾ ਸੀ ਕਿ ਜਿੱਤ ਸਾਡੀ ਪੱਕੀ ਹੈ।
ਹੂੰ
ਅੰਜਲੀ, ਤੋਂ ਸ਼ੁਰੂ ਤੇ ਪਹਿਲੇ ਰਾਉਂਡ ਤੋਂ ਅੱਠ ਵਜੇ ਜਿਹੜਾ ਇਹ ਗਿਣਤੀ ਸ਼ੁਰੂ ਹੋਈ ਹੈ, ਉਸ ਤੋਂ ਲੈ ਕੇ ਤਕਰੀਬਨ ਹੁਣ ਤੱਕ ਚੌਦਾਂ ਰਾਉਂਡ ਹੋ ਚੁੱਕੇ ਨੇ, ਚੌਦਾਂ ਰਾਉਂਡ ਫਾਈਨਲ ਰਾਉਂਡ ਯਾਨੀ ਕਿ ਹੋ ਚੁੱਕੇ ਨੇ। ਕਿਸੇ ਵੀ ਰਾਉਂਡ ਦੇ ਵਿੱਚ Sanjeev Arora ਜਿਹੜੇ ਨੇ ਪਿੱਛੇ ਜਾਂਦੇ ਹੋਏ ਦਿਖਾਈ ਨਹੀਂ ਦਿੱਤੇ। congress ਤੋਂ ਹਮੇਸ਼ਾ ਉਹਨਾਂ ਨੇ ਦੋ ਹਜ਼ਾਰ ਤਿੰਨ ਹਜ਼ਾਰ ਦੀ ਬੜ੍ਹਤ ਜਿਹੜੀ ਉਹ ਬਣਾ ਕੇ ਰੱਖੀ ਹੋਈ। ਅਨਾਉਂਸਮੈਂਟ ਤੁਸੀਂ ਸੁਣ ਸਕਦੇ ਹੋ, ਅਨਾਉਂਸਮੈਂਟ ਜਿਹੜੀ ਕੀਤੀ ਜਾ ਰਹੀ ਹੈ ਇਸ ਵਕਤ ਅਨਾਉਂਸ ਕਰ ਦਿੱਤਾ ਗਿਆ, Sanjeev Arora ਨੂੰ ਜੇਤੂ ਘੋਸ਼ਿਤ ਕਰ ਦਿੱਤਾ ਗਿਆ। ਇਹ ਤੁਸੀਂ ਅਨਾਉਂਸਮੈਂਟ ਸੁਣ ਸਕਦੇ ਹੋ, Sanjeev Arora ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਚੁੱਕੇ ਨੇ। ਜੀ ਅੰਜਲੀ।
ਬਿਲਕੁਲ ਕਮਲ, ਤੇ ਇਸ ਦੇ ਨਾਲ ਹੀ Sanjeev Arora ਦੇ ਲਈ, ਆਮ ਆਦਮੀ ਪਾਰਟੀ ਦੇ ਲਈ ਖੁਸ਼ੀ ਦੀ ਗੱਲ ਹੈ, ਲੇਕਿਨ ਪਰਸਨਲ ਲੈਵਲ ਤੇ ਜਦੋਂ ਆਪਾਂ ਗੱਲ ਕਰਦੇ ਹਾਂ, ਪਰਸਨਲ ਲੈਵਲ ਤੇ ਅਰਵਿੰਦ ਕੇਜਰੀਵਾਲ ਦੇ ਲਈ ਵੀ ਇੱਕ ਬਹੁਤ ਵੱਡੀ ਜਿੱਤ ਹੈ ਅਤੇ ਉਹਨਾਂ ਦੇ ਲਈ ਸਭ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਕਹੀ ਜਾਏਗੀ।
ਦੇਖੋ, ਇਹ ਇਲੈਕਸ਼ਨ ਦੇ ਵਿੱਚ ਜਿੱਥੇ ਕਿਤੇ ਨਾ ਕਿਤੇ ਵਿਰੋਧੀ ਜਦੋਂ ਗੱਲ ਕਰ ਰਹੇ ਸੀਗੇ, ਉਹਨਾਂ ਵੱਲੋਂ ਇੱਕ ਮੁੱਦਾ ਚੱਕਿਆ ਜਾ ਰਿਹਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਨਹੀਂ, ਇਹ ਰਾਜ ਸਭਾ ਦੀ ਸੀਟ ਦਾ ਇਲੈਕਸ਼ਨ ਹੈਗਾ, ਕਿਉਂਕਿ ਕਿਤੇ ਨਾ ਕਿਤੇ ਰਾਹ ਪੱਧਰਾ ਕੀਤਾ ਜਾ ਰਿਹਾ ਸੀ ਅਰਵਿੰਦ ਕੇਜਰੀਵਾਲ ਦਾ ਕਿ ਉਹਨਾਂ ਨੂੰ ਰਾਜ ਸਭਾ ਭੇਜਣਾ ਹੈ।
ਹੂੰ
ਇਸ ਕਰਕੇ ਉਹਨਾਂ Sanjeev Arora ਨੂੰ ਰਾਜ ਸਭਾ ਦਾ ਜਿਹੜਾ ਹੈਗਾ ਸੀਟ ਤੋਂ ਛਡਵਾ ਕੇ ਐਮਐਲਏ ਦਾ ਇਲੈਕਸ਼ਨ ਲੜਵਾਇਆ ਜਾ ਰਿਹਾ, ਇੱਕ ਵਿਧਾਇਕ ਦਾ ਇਲੈਕਸ਼ਨ ਲੜਵਾਇਆ ਜਾ ਰਿਹਾ ਹੈਗਾ। ਤਾਂ ਸ਼ਾਇਦ ਇਸੇ ਕਰਕੇ ਜਿਹੜੀ ਇਹ ਬਾਰ-ਬਾਰ ਗੱਲ ਕੀਤੀ ਜਾ ਰਹੀ ਸੀਗੀ। ਲੇਕਿਨ ਹੁਣ Sanjeev Arora ਜਿੱਤ ਚੁੱਕੇ ਨੇ, ਰਾਜ ਸਭਾ ਦੀ ਸੀਟ ਤੋਂ ਜਿਹੜਾ ਅਸਤੀਫਾ ਦੇਣਗੇ, ਉਸ ਤੋਂ ਬਾਅਦ ਰਾਜ ਸਭਾ ਅਰਵਿੰਦ ਕੇਜਰੀਵਾਲ ਜਾਂਦੇ ਨੇ ਜਾਂ ਫਿਰ ਕਿਸੇ ਹੋਰ ਨੂੰ ਭੇਜਿਆ ਜਾਂਦਾ, ਕਿਉਂਕਿ ਡਾਕਟਰ ਬਲਵੀਰ ਸਿੰਘ ਸਿੱਧੂ ਨਾਲ ਅਸੀਂ ਹੁਣੇ ਗੱਲ ਕੀਤੀ ਹੈ ਅੰਜਲੀ ਥੋੜੀ ਦੇਰ ਪਹਿਲਾਂ, ਉਹਨਾਂ ਨੂੰ ਇਹੀ ਸਵਾਲ ਪੁੱਛਿਆ ਕਿ ਰਾਜ ਸਭਾ ਹੁਣ ਕੌਣ ਜਾਏਗਾ, ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਇਹ ਪਾਰਟੀ ਦਾ ਡਿਸੀਜਨ ਹੈ, ਪਾਰਟੀ ਇਹਦਾ ਡਿਸੀਜਨ ਲਏਗੀ, ਪਾਰਟੀ ਫੈਸਲਾ ਕਰੇਗੀ ਕਿ ਕਿਹਨੂੰ ਰਾਜ ਸਭਾ ਭੇਜਿਆ ਜਾਏਗਾ।
ਹੂੰ ਲੇਕਿਨ ਪਾਰਟੀ ਫੈਸਲਾ ਕਰੇਗੀ, ਲੇਕਿਨ ਸਾਫ਼ ਤੌਰ ਤੇ ਜਦੋਂ ਇਹ ਕਰਦੇ ਆ ਤਾਂ ਕਿਤੇ ਨਾ ਕਿਤੇ ਵਿਧਾਇਕ ਦੀ ਸੀਟ ਵੀ aam admi party ਦੇ ਕੋਲ, ਰਾਜ ਸਭਾ ਦਾ ਵੀ, ਤਾਂ ਵਿਧਾਇਕ ਕੀ ਸੀਟ ਵੀ ਜਿੱਤੀ ਹੈ ਤੇ ਰਾਜ ਸਭਾ ਦਾ ਵੀ ਸੀਟ ਉਹਨਾਂ ਦੇ ਵੱਲੋਂ ਜਿੱਤ ਲਿਆ ਗਿਆ ਹੈ। ਤਾਂ aam admi party ਦੋਨੋਂ ਤਰਫ ਦੋਨੋਂ ਤਰਫ ਤੋਂ ਹੀ ਉਹਨਾਂ ਦੇ ਦੋਨੋਂ ਹੱਥਾਂ ਦੇ ਵਿੱਚ ਲੱਡੂ ਨੇ।
ਦੋਨੋਂ ਹੱਥਾਂ ਦੇ ਵਿੱਚ ਲੱਡੂ ਵੀ ਨੇ ਔਰ ਲੁਧਿਆਣਾ ਸ਼ਹਿਰ ਦੇ ਲਈ ਇੱਕ ਖੁਸ਼ੀ ਦੀ ਗੱਲ ਹੈ, ਅਗਰ ਅਰਵਿੰਦ ਕੇਜਰੀਵਾਲ ਆਪਣਾ ਵਾਅਦਾ ਪੂਰਾ ਕਰਦੇ ਨੇ ਤਾਂ ਉਹਨਾਂ ਦੇ ਹਿੱਸੇ ਇੱਕ ਕੈਬਨਿਟ ਦੀ ਕੁਰਸੀ ਆ ਗਈ, ਲੁਧਿਆਣਾ ਵਾਸੀਆਂ ਕੋਲ ਇੱਕ ਕੈਬਨਿਟ ਦੀ ਕੁਰਸੀ ਆ ਗਈ, ਯਾਨੀ ਕਿ ਇੱਕ ਮੰਤਰੀ ਪਦ ਉਹਨਾਂ ਦੇ ਹਿੱਸੇ ਆ ਗਿਆ। ਤੁਸੀਂ ਇੱਥੇ ਤਸਵੀਰਾਂ ਦੇਖੋ ਕਿ ਸਮਰਥਕ ਕਿੱਦਾਂ ਜਿਹੜੇ ਨੇ ਹਜੂਮ ਲਾ ਕੇ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਨੇ ਔਰ।